ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਮਹਿੰਮ ਜਿਹੜੀ ਛੇੜੀ ਗਈ ਹੈ ਜੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਡੀਜੀਪੀ ਪੰਜਾਬ ਅਤੇ ਸਨ ਡੀਆਈਜੀ ਸਾਹਿਬ ਸਨ ਅਸਤਿੰਦਰ ਸਿੰਘ ਆਈਪੀਐਸ ਅਫਸਰ ਉਹਨਾਂ ਦੇ ਨਾਲ ਸਨ ਐਸਐਸਪੀ ਸਾਹਿਬ ਨਰਮਿੰਦਰ ਸਿੰਘ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੱਲ ਥਾਣਾ ਘਰੇਂਡਾ ਨੂੰ ਇੱਕ ਵੱਡੀ ਵੱਡੀ ਕਾਮਯਾਬੀ ਮਿਲੀ ਹੈ ਜਿਹੜੇ ਵਿੱਚ ਅਸੀਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਤੇ 1 ਕਿਲੋ ਜਿਹੜੀ ਆਇਸ ਡਰੱਗ ਆ ਉਹ ਅਸੀਂ ਬਰਾਮਦ ਕੀਤੀ ਹੈ ਔਰ ਦੋਸ਼ੀਆਂ ਕੋਲੋਂ 1 ਲੱਖ 40 ਹਜ਼ਾਰ ਡਰੱਗ ਮਣੀ ਮਿਲੀ ਹੈ ਤੇ ਅੱਗੇ ਤਫਤੀਸ਼ ਜਾਰੀ ਹੈ ਜਿਦੇ ਵਿੱਚ ਹੋਰ ਵੀ ਬਰਾਮਦਗੀ ਹੋਣ ਦੇ ਸਾਰਿਆ ਇਸੇ ਤਰ੍ਹਾਂ ਹੀ ਇੱਕ ਦੂਸਰਾ ਮਕਦਮਾ ਦਰਜ ਕੀਤਾ ਗਿਆ ਜਿਦੇ ਵਿੱਚ ਦੋ ਦੋਸ਼ੀ ਜਿਹੜੇ ਸੀਗੇ ਛੋਟੇ ਲੈਵਲ ਤੇ ਪੈਡਲਿੰਗ ਕਰਦੇ ਸੀ ਉਹਨਾਂ ਦੇ ਖਿਲਾਫ ਵੀ ਮਕਰਮਾ ਨਰਜ ਕਰਕੇ ਉਹਨਾਂ ਕੋਲੋਂ 65 ਗ੍ਰਾਮ ਜਿਹੜੀ ਹੈਰਨ ਬਰਾਮਦ ਕੀਤੀ ਗਈ ਆ ਉਹ ਇੱਕ ਲਗ ਮਕਰਮਾ ਦਰਜ ਕੀਤਾ ਗਿਆ ਅਗਰੇ ਸਖਤੀ ਨਾਲ ਜਿਹੜਾ ਵਾ ਅਸੀਂ ਸਾਰੇ ਜਿਹੜਾ ਨਸ਼ਾ ਵੇਚਣ ਦਾ ਕੰਮ ਕਰਦੇ ਇਹਨਾਂ ਦੇ ਖਿਲਾਫ ਸਖਤੀ ਨਾਲ ਜਿਹੜਾ ਵਾ ਅਸੀਂ ਕਦਮ ਚੁੱਕ ਰਹੇ ਆਂ ਤੇ ਥੋੜੇ ਹੀ ਦਿਨਾਂ ਦੇ ਵਿੱਚ ਇਹਨਾਂ ਦਾ ਸਫਾਇਆ ਕਰਾਂਗੇ ਜਾਂ ਇਹ ਪੰਜਾਬ ਛੱਡ ਕੇ ਭੱਜਣਗੇ ਤੇ ਜਾਂ ਹੋਰੇ ਜੇਲ੍ਹ ਦੇ ਅੰਦਰ ਹੋਣਗੇ ਦੇਖੋ ਜੀ ਘਂਿੰਡਾ ਥਾਣਾ ਬਾਰਡਰ ਦੇ ਨਾਲ ਲੱਗਦਾ ਵਾ ਇੰਟਰਨੈਸ਼ਨਲ ਬਾਰਡਰ ਦੇ ਨਾਲ ਜਿਹੜਾ ਵਾ ਸਮਗਲਰਾਂ ਦੀ ਹਮੇਸ਼ਾ ਤਾਂਗ ਰਹਿੰਦੀ ਆ ਵੀ ਇਥੋਂ ਡਰੋਨ ਥਰੂ ਜਾਂ ਪਾਈਪ ਕਿਸੇ ਤਰੀਕੇ ਨਾਲ ਵੀ ਸਮਗਲਿੰਗ ਕੀਤੀ ਜਾਂਦੀ ਜਿਹੜੀ ਪਿੱਛੇ ਜਿਹੜੀ ਸੀ ਇੱਕ ਥੀਫ ਫੜੀ ਗਈ ਹੈ ਡਰੋਨ ਰਾਈਡ ਜਿਹੜੀ ਸੀ ਉਹ ਸਮਗਲਰ ਕੋਲੋਂ ਵੱਲੋਂ ਜਿਹੜੀ ਸੀ ਮੰਗਵਾਈ ਗਈ ਸੀ ਛੇ ਦੇ ਵਿੱਚ ਪੰਜਾਬ ਪੁਲਿਸ ਨੇ ਬੜਾ ਵਧੀਆ ਕੰਮ ਕੀਤਾ ਤੇ 30 ਕਿਲੋ ਹੈਰਨ ਜਿਹੜੀ ਰਿਕਵਰ ਕੀਤੀ ਉਹਦੇ ਉਹਦਾ ਮੁੱਖ ਦੋਸ਼ੀ ਅੰਦਰ ਹੈ ਇਸ ਕਰਕੇ ਉਹਦੇ ਵਿੱਚ ਵੀ ਸਖ਼ਤਾ ਨਾਲ ਕੰਮ ਕੀਤਾ ਗਿਆ ਤੇ ਅੱਗੇ ਵੀ ਤਫ਼ਤੀਸ਼ ਚੱਲ ਪੰਜਾਬ ਪੁਲਿਸ ਇਸ ਵੇਲੇ ਸਖ਼ਤ ਬਿਲਕੁਲ ਸ਼ਕਤੀ ਨਾਲ ਕੰਮ ਕਰ ਰਹੀ ਹੈ ਇਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਗੁਰਕ ਕਰਾਈਆਂ ਜਾਣਗੀਆਂ ਜਿਹੜੇ ਵਿਦੇਸ਼ਾਂ ਵਿੱਚ ਬੈਠੇ ਨੇ ਉਹਨਾਂ ਨੂੰ ਜਿਹੜਾ ਵਾ ਐਕਸਟ੍ਰੈਡੀਸ਼ਨ ਕਰਕੇ ਲਿਆ ਕੇ ਉਹਨਾਂ ਨੂੰ ਸੱਚਾ ਜਿਹੜੀਆਂ ਉਹਨਾਂ ਦੀਆਂ ਦਵਾਈਆਂ ਜਾਣਗੇ ਇਹ ਮਤ ਸੋਚਣ ਵੀ ਅਸੀਂ ਵਿਦੇਸ਼ਾਂ ਵਿੱਚ ਬੈਠ ਕੇ ਗਲਤ ਕੰਮ ਕਰਾਂਗੇ ਤੇ ਬਚ ਜਾਵਾਂਗੇ ਇਹੋ ਜਿਹਾ ਕੁਝ ਨਹੀਂ ਹੋ ਸਕਦਾ ਇਹਨਾਂ ਨੂੰ ਅਸੀਂ ਜਿਹੜਾ ਸ਼ਕਤੀ ਨਾਲ ਜੋ ਸਰਕਾਰ ਨੇ ਕਦਮ ਚੁੱਕਿਆ ਉਹ ਸ਼ਕਤੀ ਨਾਲ ਲਿਜਾਜੋ ਸਰ ਲੋਸ਼ੀ ਫੜੇ ਨੇ ਇੰਟਰੋਗੇਸ਼ਨ ਚੱਲ ਰਹੀ ਹੈ ਤਫਤੀਸ਼ ਦੌਰਾਨ ਜੋ ਅੱਗੇ ਗੱਲਾਂ ਸਾਹਮਣੇ ਆਉਣਗੀਆਂ ਉਹਨਾਂ ਨੂੰ ਜਿਹੜਾ ਵਾ ਕਿ ਹੋਰ ਬਰਾਮਦਗੀ